ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਚੌਥਾ। ਆਵਹੁ ਸੰਤ ਮਿਲੋ ਮੇਰੇ ਭਾਈ, ਮਿਲ ਹਰ ਹਰ ਕਥਾ ਕਰੋ। ਹਰ ਹਰ ਨਾਮ ਬੋਹਿਥ ਹੈ ਕਲ ਜੁਗ, ਖੇਵਟ ਗੁਰ ਸ਼ਬਦ ਤਰੋ। ਆਵਹੁ ਸੰਤ ਮਿਲੋ ਮੇਰੇ ਭਾਈ, ਮਿਲ ਹਰ ਹਰ ਕਥਾ ਕਰੋ। ਹਰ ਹਰ ਨਾਮ ਬੋਹਿਥ ਹੈ ਕਲ ਜੁਗ, ਖੇਵਟ ਗੁਰ ਸ਼ਬਦ ਤਰੋ। ਮੇਰੇ ਮਨ ਹਰ ਗੁਣ ਹਰ ਉਚਰੋ, ਮਸਤਕ ਲਿਖਤ ਲਿਖੇ ਗੁਣ ਗਾਏ, ਮਿਲ ਸੰਗਤ ਪਾਰ ਪਰਹੋ। ਰਹਾਉ। ਕਾਇਆ ਨਗਰ ਮਹਿ ਰਾਮ ਰਸ ਉਤਮ, ਕਿਉ ਪਾਈਐ ਉਪਦੇਸ ਜਨ ਕਰੋ। ਸਤਿਗੁਰ ਸੇਵ ਸਫਲ ਹਰ ਦਰਸ਼ਨ, ਮਿਲ ਅੰਮ੍ਰਿਤ ਹਰ ਰਸ ਪੀਓ। ਹਰ ਹਰ ਨਾਮ ਅੰਮ੍ਰਿਤ ਹਰ ਮੀਠਾ, ਹਰ ਸੰਤੋ ਚਾਖ ਦੇਖੋ। ਗੁਰਮਤਿ ਹਰ ਰਸ ਮੀਠਾ ਲਾਗਾ, ਤਿਨ ਬਿਸਰੇ ਸਭ ਬਿਖ ਰਸੋ। ਰਾਮ ਨਾਮ ਰਸ ਰਾਮ ਰਸਾਇਣ, ਹਰ ਸੇਵੋ ਸੰਤ ਜਨੋ। ਚਾਰ ਪਦਾਰਥ ਚਾਰੇ ਪਾਏ, ਗੁਰਮਤਿ ਨਾਨਕ ਹਰ ਭਜੋ। ਰਾਮ ਨਾਮ ਰਸ ਰਾਮ ਰਸਾਇਣ, ਹਰ ਸੇਵੋ ਸੰਤ ਜਨੋ। ਚਾਰ ਪਦਾਰਥ ਚਾਰੇ ਪਾਏ, ਗੁਰਮਤਿ ਨਾਨਕ ਹਰ ਭਜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਰਾਗ ਬਿਲਾਵਲ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ ਸੱਤ ਸੌ ਨੜਿਨਵੇਂ ਅਤੇ ਅੱਠ ਸੌ ਤੇ ਸੁਭਾਇਮਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ ਹੈ, ਉੱਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਸਾਨੂੰ ਤੁਹਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸਾਧ ਸੰਗਤ, ਅੱਜ ਦੇ ਇਸ ਪਾਵਨ ਸ਼ਬਦ ਦਾ ਜੋ ਕੇਂਦਰੀ ਭਾਵ ਹੈ, ਜੋ ਸੈਂਟਰਲ ਆਈਡੀਆ, ਉਹ ਇਹ ਹੈ: ਮੇਰੇ ਮਨ ਹਰ ਗੁਣ ਹਰ ਉਚਰੋ, ਮਸਤਕ ਲਿਖਤ ਲਿਖੇ ਗੁਣ ਗਾਏ, ਮਿਲ ਸੰਗਤ ਪਾਰ ਪਰੋ ਰਹਾਉ। ਧੰਨ ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ, ਹੇ ਮੇਰੇ ਮਨ, ਤੂੰ ਸਦਾ ਉਸ ਪ੍ਰਭੂ ਪਰਮਾਤਮਾ ਦੇ ਗੁਣ ਉਚਾਰਨ ਕਰਦਾ ਰਿਹਾ ਕਰ। ਉੱਠਦੇ ਬਹਿੰਦੇ ਸੌਂਦੇ ਜਾਗਦੇ ਨਾ ਉਸ ਪ੍ਰਭੂ ਪਰਮਾਤਮਾ ਦੇ ਗੁਣਾਂ ਦਾ ਜ਼ਿਕਰ ਕਰਦਿਆ ਕਰ। ਕਿਉਂ? ਕਿਉਂਕਿ ਜਿਸ ਚੀਜ਼ ਦਾ ਆਪਾਂ ਜ਼ਿਆਦਾ ਉਚਾਰਨ ਕਰਾਂਗੇ ਨਾ, ਉਹ ਚੀਜ਼ ਸਾਡੇ ਜੀਵਨ 'ਚ ਵਸਦੀ ਜਾਏਗੀ। ਆਪਾਂ ਸਾਰੇ ਬੱਚਿਆਂ ਵਾਲੇ ਹਾਂ, ਛੋਟੇ ਹੁੰਦੇ ਆਪਾਂ ਵੀ ਤੁਸੀਂ ਦੇਖਿਓ ਸਕੂਲਾਂ ਵਿੱਚ ਪਹਾੜੇ ਪੜ੍ਹਦੇ ਸਾਂ, ਜਿੰਨਾ ਵੱਧ ਆਪਾਂ ਉਹਨਾਂ ਦਾ ਜਾਪ ਕਰਦੇ ਸਾਂ, ਉਚਾਰਨ ਕਰਦੇ ਸਾਂ, ਓਨੇ ਸਾਨੂੰ ਉਹ ਯਾਦ ਹੋ ਜਾਂਦੇ ਸੀ। ਜਿਸ ਚੀਜ਼ ਦਾ ਜ਼ਿਆਦਾ ਉਚਾਰਨ ਕੀਤਾ ਜਾਏ, ਉਹ ਬਦੋ ਬਦੀ ਕੰਠ ਹੋ ਜਾਂਦੀ। ਜਾਂ ਹੋਰ ਸਿੰਪਲ ਜਿਹੀ ਐਗਜ਼ਾਮਪਲ ਲੈ ਲਈਏ, ਕੋਈ ਸ਼ਬਦ ਲੈ ਲਿਓ ਤੁਸੀਂ, ਉਸ ਨੂੰ ਵੀਹ ਪੱਚੀ ਵਾਰ ਬਾਰ-ਬਾਰ ਉਹਦਾ ਉਚਾਰਨ ਕਰੋਗੇ, ਉਹ ਸ਼ਬਦ ਤੁਹਾਨੂੰ ਯਾਦ ਹੋ ਜਾਏਗਾ। ਸਾਡੇ ਬੱਚੇ ਇੰਨੇ ਇੰਨੇ ਮੁਸ਼ਕਲ ਟੈਸਟ ਕਲੀਅਰ ਕਰਦੇ ਨੇ, ਉਹ ਪੜ੍ਹ ਕੇ ਹੀ ਹੈ ਨਾ, ਉਚਾਰਨ ਕਰਕੇ ਹੀ ਹੈ ਨਾ। ਜਦੋਂ ਕੋਈ ਸਿੱਦਤ ਦੇ ਨਾਲ, ਮਿਹਨਤ ਨਾਲ ਕਿਸੇ ਕੰਮ ਪਿੱਛੇ ਪੈ ਜਾਏ, ਤਾਂ ਉਹ ਕੰਮ 'ਚ ਜ਼ਰੂਰ ਸੰਪੂਰਨਤਾ ਹੁੰਦੀ। ਅੱਜ ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਮੇਰੇ ਮਨ ਹਰ ਗੁਣ ਹਰ ਗੁਣ ਉਚਰੋ। ਤੂੰ ਦੁਨਿਆਵੀ ਕੰਮ ਕਰਨਾ ਹੋਏ, ਕਿੰਨੀ ਲਗਨ ਦੇ ਨਾਲ, ਕਿੰਨੀ ਮਿਹਨਤ ਦੇ ਨਾਲ ਉਹਦੇ ਵਿੱਚ ਸਫਲਤਾ ਪ੍ਰਾਪਤ ਕਰ ਲੈਣਾ। ਫਿਰ ਮਨਾ ਤੂੰ ਉਸ ਪ੍ਰਭੂ ਪਰਮਾਤਮਾ ਦੇ ਗੁਣ ਵੀ ਸਦਾ ਉਚਾਰਨ ਕਰਿਆ ਕਰ, ਉੱਠਦੇ ਬਹਿੰਦੇ ਸੌਂਦੇ ਜਾਗਦੇ ਗੁਣ ਗਾਇਆ ਕਰ। ਕਿਉਂ? ਕਿਤੇ ਉਹ ਪਰਮਾਤਮਾ ਦੇ ਗੁਣ ਤੇਰੇ ਜੀਵਨ 'ਚ ਵਸ ਜਾਣ। ਅੱਗੇ ਫਿਰ ਬਚਨ ਕੀਤਾ ਜੀ, ਮਹਾਰਾਜ ਕਹਿੰਦੇ, ਮਸਤਕ ਲਿਖਤ ਲਿਖੇ ਗੁਰ ਗਾਏ ਗੁਣ ਗਾਏ, ਮਿਲ ਸੰਗਤ ਪਾਰ ਪਰੋਪਰ। ਕੀ ਕਰੀਏ? ਜਿਨ੍ਹਾਂ ਮਨੁੱਖਾਂ ਦੇ ਮਸਤਕ ਦੇ ਭਾਗ ਉਗਰ ਜਾਂਦੇ ਨੇ, ਭਾਵ ਮੱਥੇ ਦੇ ਭਾਗ ਜਾਗ ਜਾਂਦੇ ਨੇ, ਉਹੀ ਪਰਮਾਤਮਾ ਦੇ ਗੁਣ ਗਾਉਂਦੇ ਨੇ। ਸਾਰੇ ਉਹਦੇ ਗੁਣ ਨਹੀਂ ਗਾ ਸਕਦੇ। ਇਸ ਕਰਕੇ ਭਾਈ ਆਓ ਸਾਰੇ ਸਾਧ ਸੰਗਤ ਵਿੱਚ ਬੈਠ ਕੇ ਨਾ ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਈਏ ਤਾਂ ਕਿ ਕਿਤੇ ਸਾਡੇ ਵੀ ਭਾਗ ਜਾਗ ਜਾਣ ਤੇ ਅਸੀਂ ਇਸ ਸੰਸਾਰ ਤੋਂ ਪਾਰ ਹੋ ਸਕੀਏ। ਕਿੰਨੇ ਪਿਆਰੇ ਬਚਨ ਅੱਜ ਗੁਰੂ ਰਾਮਦਾਸ ਮਹਾਰਾਜ ਨੇ ਕੀਤੇ ਨੇ। ਮੈਂ ਦੁਬਾਰਾ ਰਿਪੀਟ ਕਰਨ ਲੱਗਾ ਜੀ, ਇਹ ਸ਼ਬਦ ਦਾ ਸੈਂਟਰਲ ਆਈਡੀਆ ਜੇ ਇਹ ਸਮਝ ਆ ਗਿਆ ਤੇ ਸਮੁੱਚਾ ਸ਼ਬਦ ਫਿਰ ਸਮਝ ਆ ਜਾਏਗਾ। ਮੇਰੇ ਮਨ ਹਰ ਗੁਣ ਹਰ ਉਚਰੋ, ਹੇ ਮੇਰੇ ਮਨ, ਤੂੰ ਸਦਾ ਉਸ ਪ੍ਰਭੂ ਪਰਮਾਤਮਾ ਦੇ ਗੁਣ ਉਚਾਰਨ ਕਰਦਾ ਰਿਹਾ ਕਰ। ਮਸਤਕ ਲਿਖਤ ਲਿਖੇ ਗੁਣ ਗਾਏ ਮਿਲ ਸੰਗਤ ਪਾਰ ਪਰੋ। ਤਾਂ ਫਿਰ ਕੀ ਕਰੀਏ, ਹਰ ਕੋਈ ਉਹਦੇ ਗੁਣ ਗਾਣਾ ਚਾਹੁੰਦਾ, ਪਰ ਅਸਲ ਵਿੱਚ ਉਹੀ ਉਹਦੇ ਗੁਣ ਗਾਉਂਦਾ ਜਿਹਦੇ ਮੱਥੇ ਦੇ ਭਾਗ ਜਾਗ ਜਾਣ। ਤਾਂ ਫਿਰ ਆਓ ਸਾਰੇ ਰਲ ਕੇ ਸਾਧ ਸੰਗਤ ਵਿੱਚ ਬੈਠੀਏ, ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਈਏ ਤਾਂ ਕਿ ਕਿਤੇ ਸਾਡੇ ਵੀ ਮੱਥੇ ਦੇ ਭਾਗ ਜਾਗ ਜਾਣ ਤੇ ਅਸੀਂ ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾ ਗਾ ਕੇ ਇਸ ਸੰਸਾਰ ਸਾਗਰ ਤੋਂ ਪਾਰ ਹੋ ਸਕੀਏ। ਇਹ ਸ਼ਬਦ ਦਾ ਧੁਰਾ ਸਾਧ ਸੰਗਤ। ਆਓ ਸਮੁੱਚੇ ਸ਼ਬਦ ਦੇ ਅੰਦਰ ਫਿਰ ਗੁਰੂ ਰਾਮਦਾਸ ਮਹਾਰਾਜ ਨੇ ਕਿਵੇਂ ਗੱਲ ਸਮਝਾਈ ਹੈ। ਬਿਲਾਵਲ ਮਹੱਲਾ ਚੌਥਾ, ਆਵੋ ਸੰਤ ਮਿਲੋ ਮੇਰੇ ਭਾਈ, ਮਿਲ ਹਰ ਹਰ ਕਥਾ ਕਰੋ। ਹੇ ਸੰਤ ਜਨੋ, ਹੇ ਮੇਰੇ ਭਰਾਵੋ, ਆਵੋ ਸਾਰੇ ਸਾਧ ਸੰਗਤ ਵਿੱਚ ਬੈਠ ਕੇ ਸਾਰੇ ਇਕੱਠੇ ਹੋ ਕੇ ਨਾ ਤੇ ਉਸ ਪ੍ਰਭੂ ਪਰਮਾਤਮਾ ਦੀਆਂ ਸਿਫਤ ਸਲਾਹ ਦੀਆਂ ਗੱਲਾਂ ਕਰੀਏ। ਕਿਤੇ ਉਹਦੀਆਂ ਗੱਲਾਂ ਕਰਦਿਆਂ ਕਰਦਿਆਂ ਸਾਡੀ ਉਸ ਮਾਲਕ ਨਾਲ ਗੱਲ ਬਣ ਜਾਏ। ਜਿਹਦੀਆਂ ਆਪਾਂ ਜ਼ਿਆਦਾ ਗੱਲਾਂ ਕਰਾਂਗੇ ਉਹਦੇ ਨਾਲ ਨੇੜਤਾ ਬਣ ਹੀ ਜਾਏਗੀ ਨਾ। ਇਹ ਰੋਜ਼-ਰੋਜ਼ ਗੁਰਦੁਆਰਾ ਸਾਹਿਬ ਆਉਣ ਦਾ ਇਹੀ ਸੰਕੇਤ ਹੈ, ਕਿਤੇ ਪ੍ਰਭੂ ਪਰਮਾਤਮਾ ਦੀਆਂ ਗੱਲਾਂ ਕਰਦਿਆਂ ਕਰਦਿਆਂ ਉਹਦੀਆਂ ਗੱਲਾਂ ਸੁਣਦਿਆਂ ਸੁਣਦਿਆਂ ਕਿਤੇ ਸਾਡੀ ਉਸ ਪਰਮਾਤਮਾ ਨਾਲ ਨੇੜਤਾ ਬਣ ਜਾਏ। ਸਾਧ ਸੰਗਤ ਬਾਣੀ ਤਾਂ ਸਾਰੀ ਗੇ ਮਹਾਨ ਹੈ, ਪਰ ਜਦੋਂ ਗੁਰੂ ਰਾਮਦਾਸ ਮਹਾਰਾਜ ਦੇ ਪਾਵਨ ਸ਼ਬਦ ਪੜ੍ਹਦੇ ਆ ਨਾ, ਇੱਕ ਵੱਖਰਾ ਹੀ ਬੈਰਾਗ ਛਿੜ ਜਾਂਦਾ, ਕਿਉਂਕਿ ਬਾਲ ਅਵਸਥਾ ਵਿੱਚ ਯਤੀਮ ਹੋ ਜਾਂਦੇ ਨੇ ਸਾਧ ਸੰਗਤ। ਕਿਵੇਂ ਗੁਰੂ ਅਮਰਦਾਸ ਮਹਾਰਾਜ ਦੀ ਸ਼ਰਨ ਵਿੱਚ ਆ ਕੇ ਸੇਵਾ ਕਰਕੇ ਤੇ ਇੱਕ ਉੱਚੇ ਤੋਂ ਉੱਚਾ ਮੁਕਾਮ ਹਾਸਲ ਕਰਦੇ ਨੇ। ਦੇਖੋ, ਟੋਟਲੀ ਕਿਤੇ ਵਿੱਦਿਆ ਨਹੀਂ ਲਈ, ਕਿਤੇ ਵੀ ਇਤਿਹਾਸ ਵਿੱਚ ਜ਼ਿਕਰ ਨਹੀਂ ਆਂਦਾ ਕਿ ਗੁਰੂ ਰਾਮਦਾਸ ਮਹਾਰਾਜ ਨੇ ਕਿਤੋਂ ਵਿੱਦਿਆ ਲਈ ਹੈ, ਪਰ ਸਭ ਤੋਂ ਜ਼ਿਆਦਾ ਰਾਗਾਂ ਵਿੱਚ, ਤੀਹ ਰਾਗਾਂ ਵਿੱਚ ਬਾਣੀ ਗੁਰੂ ਰਾਮਦਾਸ ਮਹਾਰਾਜ ਦੀ, ਔਰ ਇੰਨਾ ਰਸ ਇੰਨੇ ਪਿਆਰ ਦੇ ਨਾਲ ਸਾਨੂੰ ਸਮਝਾਇਆ ਕਿ ਕਿਵੇਂ ਇਹ ਜੀਵਨ 'ਚ ਸਫਲਤਾ ਹਾਸਲ ਕਰਨੀ। ਆਵੋ ਸੰਤ ਮਿਲੋ ਮੇਰੇ ਭਾਈ, ਆਵਾਜ਼ ਦਿੱਤੀ ਸਾਨੂੰ ਤੁਹਾਨੂੰ, ਮਿਲ ਹਰ ਹਰ ਕਥਾ ਕਰੋ। ਇਹ ਸੰਤ ਜਨੋ, ਇਹ ਮੇਰੇ ਭਰਾਵੋ, ਆਓ ਸਾਰੇ ਇਕੱਠੇ ਹੋ ਕੇ ਸੰਗਤ ਵਿੱਚ ਬੈਠ ਕੇ ਉਸ ਪ੍ਰਭੂ ਪਰਮਾਤਮਾ ਦੀਆਂ ਸਿਫਤ ਸਲਾਹ ਦੀਆਂ ਗੱਲਾਂ ਕਰੀਏ। ਕਿਉਂ? ਹਰ ਹਰ ਨਾਮ ਬੋਹਿਥ ਹੈ ਕਲਯੁਗ, ਖੇਵਟ ਗੁਰ ਸ਼ਬਦ ਤਰੋ। ਇਹ ਕਲਾ ਕਲੇਸ਼ ਨਾਲ ਭਰੇ ਹੋਏ ਸੰਸਾਰ ਦੇ ਅੰਦਰ ਇਹ ਕਲਾ ਕਲੇਸ਼ ਤੇ ਭਰੇ ਹੋਏ ਸੰਸਾਰ ਸਮੁੰਦਰ ਦੇ ਅੰਦਰ ਮਹਾਰਾਜ ਕਹਿਣ ਲੱਗੇ ਇੱਕ ਪ੍ਰਭੂ ਪਰਮਾਤਮਾ ਦਾ ਨਾਮ ਹੀ ਜਹਾਜ਼ ਹੈ। ਆਪਾਂ ਅਰਦਾਸ ਤੋਂ ਬਾਅਦ ਜ਼ਿਆਦਾਤਰ ਪੜ੍ਹਦੇ ਰਹਿੰਦੇ ਹਾਂ ਨਾ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਇਹੀ ਗੱਲ ਅੱਜ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਕਹਿੰਦੇ ਭਲਿਓ ਇਹ ਸੰਸਾਰ ਸਾਗਰ ਜਿਹੜਾ ਕਲਾ ਕਲੇਸ਼ ਨਾਲ ਭਰਿਆ ਪਿਆ, ਵਿਕਾਰਾਂ ਨਾਲ ਭਰਿਆ ਪਿਆ, ਜੇ ਇਹਦੇ ਤੋਂ ਪਾਰ ਹੋਣਾ ਤੇ ਯਕੀਨ ਜਾਣੀ ਪ੍ਰਭੂ ਪਰਮਾਤਮਾ ਦਾ ਨਾਮ ਇੱਕ ਜਹਾਜ਼ ਹੀ ਤੇ ਉਸ ਜਹਾਜ਼ ਦਾ ਮਲਾਹ ਜਿਹੜਾ ਉਹ ਗੁਰੂ ਹੈ। ਇਸ ਕਰਕੇ ਗੁਰੂ ਦੀ ਸ਼ਰਨੀ ਲੱਗ ਕੇ ਗੁਰੂ ਦੇ ਸ਼ਬਦ ਦਾ ਅਭਿਆਸ ਕਰਕੇ ਤਾਂ ਹੀ ਤੂੰ ਇਸ ਸੰਸਾਰ ਸਾਗਰ ਤੋਂ ਪਾਰ ਹੋ ਸਕਣਾ। ਗੱਲ ਪਕੜ 'ਚ ਆ ਗਈ ਹੋਵੇ। ਪ੍ਰਮਾਤਮਾ ਦਾ ਨਾਮ ਜਿਹੜਾ ਉਹ ਜਹਾਜ਼ ਹੈ ਤੇ ਉਸ ਜਹਾਜ਼ ਦਾ ਗੁਰੂ ਮਲਾਹ ਹੈ, ਜਿਹਨੂੰ ਆਪਾਂ ਡਰਾਈਵਰ ਕਹਿ ਦਿੰਦੇ ਹਾਂ, ਉਹ ਮਲਾਹ ਹੈ। ਤੇ ਇਸ ਕਰਕੇ ਉਸ ਗੁਰੂ ਦੇ ਸ਼ਬਦ ਦਾ ਅਭਿਆਸ ਕਰ ਕਰਕੇ ਤੂੰ ਇਸ ਸੰਸਾਰ ਸਾਗਰ ਤੋਂ ਪਾਰ ਹੋ ਸਕਣਾ। ਮੇਰੇ ਮਨ ਹਰ ਗੁਣ ਹਰ ਉਚਰੋ, ਮਸਤਕ ਲਿਖਤ ਲਿਖੇ ਗੁਣ ਗਾਏ, ਮਿਲ ਸੰਗਤ ਪਾਰ ਪਰੋ ਰਹਾਉ। ਕਾਇਆ ਨਗਰ ਮੈਂ ਰਾਮ ਰਸ ਉਤਮ, ਕਿਉ ਪਾਈਆ ਉਪਦੇਸ਼ ਜਨ ਕਰੋ। ਬੜੀ ਸਿੰਪਲ ਜਿਹੀ ਐਗਜ਼ਾਮਪਲ ਦਿੱਤੀ ਇਸ ਪੰਕਤੀ ਦੇ ਅੰਦਰ। ਕਹਿੰਦੇ ਬਾਹਰ ਮੁਖੀ ਆਪਾਂ ਕਿਤੇ ਸ਼ਹਿਰ ਵਿੱਚ ਜਾਂਦੇ ਹਾਂ ਨਾ, ਉੱਥੇ ਕਈ ਤਰ੍ਹਾਂ ਦੇ ਸਵਾਦਲੇ ਪਦਾਰਥ ਹੁੰਦੇ ਨੇ। ਉਹਨਾਂ ਸਵਾਦਲੇ ਪਦਾਰਥਾਂ ਵਿੱਚੋਂ ਫਿਰ ਵੀ ਆਪਾਂ ਕਹਿੰਦੇ ਹਾਂ ਫਲਾਣਾ ਪਦਾਰਥ ਸਭ ਤੋਂ ਸਵਾਦਲਾ ਪਦਾਰਥ ਹੈ। ਕਹਿਣ ਲੱਗੇ ਸਰੀਰ ਵੀ ਇੱਕ ਸ਼ਹਿਰ ਹੈ, ਇਸ ਸਰੀਰ ਰੂਪੀ ਸ਼ਹਿਰ ਦੇ ਅੰਦਰ ਵੀ ਬੜੇ ਸਵਾਦਲੇ ਪਦਾਰਥ ਨੇ। ਸਤ, ਸੰਤੋਖ, ਦਇਆ, ਧਰਮ, ਧੀਰਜ, ਨਿਮਰਤਾ, ਮਿੱਠਾ ਬੋਲਣਾ, ਇਹ ਸਵਾਦਲੇ ਪਦਾਰਥ ਨੇ। ਕਹਿਣ ਲੱਗੇ ਇਹਨਾਂ ਸਾਰੇ ਪਦਾਰਥਾਂ ਤੋਂ ਸਭ ਤੋਂ ਉੱਤਮ ਪਦਾਰਥ ਇੱਕ ਹੈ ਪਰਮਾਤਮਾ ਦਾ ਨਾਮ। ਕਾਇਆ ਨਗਰ ਮੇ ਰਾਮ ਰਸ ਉੱਤਮ, ਉਸ ਪ੍ਰਭੂ ਪਰਮਾਤਮਾ ਦਾ ਨਾਮ ਰੂਪੀ ਰਸ ਜਿਹੜਾ ਉਹ ਸਭ ਤੋਂ ਉੱਤਮ ਹੈ। ਤੇ ਨਾਲ ਹੀ ਆਖਿਆ ਫਿਰ ਸੰਤ ਜਨੋ ਦੱਸੋ ਉਸ ਨਾਮ ਪਦਾਰਥ ਦੀ ਪ੍ਰਾਪਤੀ ਕਿਵੇਂ ਹੋ ਜਾਏ, ਕਿਉ ਪਾਈਆ ਉਪਦੇਸ਼ ਜਨ ਕਰੋ। ਕਿਸ ਉਪਦੇਸ਼ ਦੁਆਰਾ ਕਿਸ ਤਰੀਕੇ ਦੇ ਨਾਲ ਉਸ ਨਾਮ ਦੀ ਪ੍ਰਾਪਤੀ ਹੋ ਸਕਦੀ ਹੈ। ਫਿਰ ਅੱਗੇ ਨਾਲ ਨਾਲ ਜਵਾਬ ਦਿੰਦੇ ਗਏ। ਮਹਾਰਾਜ ਕਹਿੰਦੇ ਸਤਿਗੁਰ ਸੇਵ ਸਫਲ ਹਰ ਦਰਸ਼ਨ, ਮਿਲ ਅੰਮ੍ਰਿਤ ਹਰ ਰਸ ਪੀਓ। ਇੱਕ ਕੰਮ ਕਰੋ, ਸਤਿਗੁਰੂ ਦੀ ਸ਼ਰਨ ਪੈ ਜਾਓ ਤੇ ਸਤਿਗੁਰੂ ਦੀ ਸੇਵਾ ਵਿੱਚ ਲੱਗ ਕੇ ਉਸ ਪ੍ਰਭੂ ਪਰਮਾਤਮਾ ਦੇ ਸਫਲ ਦਰਸ਼ਨ ਕੀਤੇ ਜਾ ਸਕਦੇ ਨੇ। ਫਿਰ ਸੰਗਤ ਵਿੱਚ ਆ ਕੇ ਉਸ ਪ੍ਰਭੂ ਪਰਮਾਤਮਾ ਦਾ ਨਾਮ ਰੂਪੀ ਰਸ ਜਿਹੜਾ ਉਹ ਪੀਤਾ ਜਾ ਸਕਦਾ। ਫਿਰ ਉਹ ਰਸ ਕੈਸਾ ਹੈ? ਅਗਲੀ ਪੰਕਤੀ ਜਵਾਬ ਦਿੱਤਾ। ਮਹਾਰਾਜ ਕਹਿੰਦੇ ਹਰ ਹਰ ਨਾਮ ਅੰਮ੍ਰਿਤ ਰਸ ਮੀਠਾ, ਹਰ ਸੰਤੋ ਚਾਖ ਦੇਖੋ। ਇਹ ਸੰਤ ਜਨੋ ਜੇ ਯਕੀਨ ਨਹੀਂ ਆਂਦਾ ਤੇ ਇਸ ਰਸ ਨੂੰ ਚੱਖ ਕੇ ਦੇਖੋ। ਇਹ ਪ੍ਰਭੂ ਪਰਮਾਤਮਾ ਦਾ ਨਾਮ ਰੂਪੀ ਅੰਮ੍ਰਿਤ ਕਿੰਨਾ ਮਿੱਠਾ ਹੈ, ਇਹਨੂੰ ਚੱਖ ਕੇ ਦੇਖੋਗੇ ਤੇ ਪਤਾ ਲੱਗੇਗਾ। ਬਾਬਾ ਫਰੀਦ ਦਾ ਸ਼ਲੋਕ ਚੇਤੇ ਆ ਗਿਆ ਹੋਵੇਗਾ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ। ਕਹਿੰਦੇ ਮੈਂ ਨਿਕਾਰਦਾ ਨਹੀਂ, ਇਹ ਸਾਰੀਆਂ ਵਸਤੂਆਂ ਮਿੱਠੀਆਂ ਨੇ, ਸਭੇ ਵਸਤੂ ਮਿੱਠੀਆਂ ਪਰ ਰੱਬ ਨਾ ਪੂਜਨ ਤੁਧ। ਕਹਿਣ ਲੱਗੇ ਸਾਰੀਆਂ ਚੀਜ਼ਾਂ ਮਿੱਠੀਆਂ ਨੇ, ਮੈਂ ਨਹੀਂ ਖੰਡਨ ਕਰਦਾ, ਨਹੀਂ ਨਿਕਾਰਦਾ, ਪਰ ਕੀ ਕਰਾਂ, ਇਹਨਾਂ ਸਾਰੀਆਂ ਚੀਜ਼ਾਂ ਤੋਂ ਅਗਰ ਸਭ ਤੋਂ ਮਿੱਠੀ ਕੋਈ ਚੀਜ਼ ਹੈ ਤੇ ਇਹ ਪਰਮਾਤਮਾ ਤੇਰਾ ਨਾਮ। ਅੱਜ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਹਰ ਹਰ ਨਾਮ ਅੰਮ੍ਰਿਤ ਹਰ ਮੀਠਾ, ਹਰ ਸੰਤੋ ਚਾਖ ਦੇਖੋ। ਇਹ ਸੰਤ ਜਨੋ ਕਿਤੇ ਚੱਖ ਕੇ ਵੇਖੋ ਤਾਂ ਸਹੀ, ਤੁਹਾਡਾ ਸ਼ੱਕ ਸ਼ੱਕ ਨਿਕਲ ਜਾਏ, ਤੁਹਾਡਾ ਵਹਿਮ ਦੂਰ ਹੋ ਜਾਏ ਕਿ ਉਸ ਪ੍ਰਭੂ ਪਰਮਾਤਮਾ ਦਾ ਨਾਮ ਰੂਪੀ ਅੰਮ੍ਰਿਤ ਕਿੰਨਾ ਮਿੱਠਾ ਹੈ, ਜਿਹੜਾ ਆਤਮਿਕ ਜੀਵਨ ਦੇਣ ਵਾਲਾ, ਅੰਦਰ ਘੁੱਟ ਭਰਾਉਂਦੇ ਅੰਮ੍ਰਿਤ ਦੇ, ਜਦੋਂ ਮਨ ਕਰਕੇ ਕੋਈ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦਾ। ਗੁਰਮਤਿ ਹਰ ਰਸ ਮੀਠਾ ਲਾਗਾ, ਤਿਨ ਬਿਸਰੇ ਸਭ ਵਿਖ ਰਸੋ। ਹੋਰ ਇਸ ਰਸ ਦੀ ਕੀ ਵਿਸ਼ੇਸ਼ਤਾ? ਕਹਿੰਦੇ ਜਦੋਂ ਕੋਈ ਗੁਰੂ ਦੀ ਮੱਤ ਤੇ ਤੁਰ ਕੇ ਇਹ ਪ੍ਰਭੂ ਪਰਮਾਤਮਾ ਦੇ ਨਾਮ ਰੂਪੀ ਰਸ ਨੂੰ ਚੱਖਦਾ ਤਾਂ ਉਹ ਫਿਰ ਸਾਰੇ ਹੀ ਰਸ ਭੁੱਲ ਜਾਂਦਾ, ਉਸ ਨੂੰ ਹੋਰ ਕੋਈ ਰਸ ਮਿੱਠਾ ਲੱਗਦਾ ਹੀ ਨਹੀਂ। ਇੱਕ ਬਚਨ ਆਉਂਦਾ ਜੀ, ਇਸ ਪਾਵਨ ਬਚਨ ਦੀ ਵਿਆਖਿਆ ਕਰਦਾ ਮਾਰ ਕਹਿੰਦੇ ਦੇਖ ਭਲਿਓ, ਜਾ ਕੋ ਰਸ ਹਰ ਰਸ ਹੈ ਆਇਓ, ਸੋ ਅੰਨ ਰਸ ਨਾਹੀ ਦੇ ਲਾਗੇ ਨਹੀਂ ਆਂਦਾ। ਸੱਚਮੁੱਚ ਜਿਨ੍ਹਾਂ ਨੂੰ ਪ੍ਰਭੂ ਪਰਮਾਤਮਾ ਦੇ ਨਾਮ ਰਸ ਵਿੱਚ ਜਿਹੜਾ ਮਗਨ ਹੋ ਗਿਆ, ਉਹਨੂੰ ਫਿਰ ਹੋਰ ਕੋਈ ਰਸ ਜਿਹੜਾ ਉਹ ਚੰਗਾ ਨਹੀਂ ਲੱਗਦਾ। ਸੱਚਮੁੱਚ ਉਹ ਬਾਕੀ ਰਸ ਉਹਨੂੰ ਭੁੱਲ ਜਾਂਦੇ ਨੇ। ਮਹਾਰਾਜ ਕਹਿੰਦੇ ਗੁਰਮਤਿ ਹਰ ਰਸ ਮੀਠਾ ਲਾਗਾ, ਤਿਨ ਬਿਸਰੇ ਸਭ ਬਿਖ ਰਸੋ। ਜਿਨ੍ਹਾਂ ਨੇ ਗੁਰੂ ਦੀ ਮੱਤ ਤੇ ਤੁਰ ਕੇ ਇੱਕ ਨਾਮ ਦਾ ਰਸ ਚੱਖ ਲਿਆ, ਉਹਨੂੰ ਫਿਰ ਬਾਕੀ ਦੇ ਰਸ ਜਿਹੜੇ ਫਿੱਕੇ ਲੱਗਣੇ ਸ਼ੁਰੂ ਹੋ ਗਏ। ਫਿਰ ਬਚਨ ਕਰਾਂ, ਜਾ ਕੋ ਰਸ ਹਰ ਰਸ ਹੈ ਆਇਓ, ਸੋ ਅਨ ਰਸ ਨਾਹੀ ਲਪਟਾਇਓ। ਉਹ ਫਿਰ ਬਾਕੀ ਦੇ ਰਸਾਂ ਵਿੱਚ ਨਹੀਂ ਖਚਤ ਹੁੰਦਾ, ਉਹਨਾਂ ਨੂੰ ਬਾਕੀ ਦੇ ਰਸ ਚੰਗੇ ਨਹੀਂ ਲੱਗਦੇ, ਕਿਉਂਕਿ ਸਭ ਤੋਂ ਮਿੱਠਾ ਰਸ ਆ ਗਿਆ। ਇੱਕ ਸਿੰਪਲ ਜਿਹੀ ਐਗਜ਼ਾਮਪਲ ਅਸੀਂ ਤੁਸੀਂ ਸਾਰੇ ਗੱਲ ਸਮਝ ਲਾਂਗੇ। ਆਪਾਂ ਕਿਤੇ ਚਾਹ ਪੀਂਦੇ ਹਾਂ ਨਾ ਸਾਧ ਸੰਗਤ, ਚਾਹ ਦੇ ਨਾਲ ਕਿਤੇ ਕੋਈ ਬਰਫੀ ਦਾ ਪੀਸ, ਕੋਈ ਚੰਗੀ ਮਿੱਠੀ ਚੀਜ਼ ਖਾ ਲਈਏ, ਕਈ ਵਾਰੀ ਉਹ ਮਿੱਠੀ ਚੀਜ਼ ਖਾ ਕੇ ਸਾਨੂੰ ਚਾਹ ਫਿੱਕੀ ਲੱਗਣੀ ਸ਼ੁਰੂ ਹੋ ਜਾਂਦੀ। ਬੰਦਾ ਪੁੱਛਦਾ ਹੈ ਕਿ ਚਾਹ 'ਚ ਮਿੱਠਾ ਪਾਇਆ ਕਿ ਨਹੀਂ ਪਾਇਆ? ਉਹਦਾ ਮਤਲਬ ਕੀ ਹੈ? ਚਾਹ 'ਚ ਮਿੱਠਾ ਸੀ, ਲੇਕਿਨ ਚਾਹ ਨਾਲੋਂ ਮਿੱਠੀ ਚੀਜ਼ ਆਪਾਂ ਖਾ ਲਈ, ਇਸ ਕਰਕੇ ਚਾਹ ਫਿੱਕੀ ਲੱਗਣੀ ਸ਼ੁਰੂ ਹੋ ਗਈ। ਮਹਾਰਾਜ ਕਹਿੰਦੇ ਰਸ ਮਿੱਠੇ ਨੇ ਸੰਸਾਰ ਦੇ ਭਲਿਆ, ਪਰ ਜਦੋਂ ਤੂੰ ਸਭ ਤੋਂ ਮਿੱਠੀ ਚੀਜ਼ ਚੱਖ ਲਏਗਾ ਨਾ ਪਰਮਾਤਮਾ ਦਾ ਨਾਮ, ਤੇ ਤੈਨੂੰ ਸਾਰੀਆਂ ਚੀਜ਼ਾਂ ਫਿੱਕੀਆਂ ਲੱਗਣੀਆਂ ਸ਼ੁਰੂ ਹੋ ਜਾਣੀਆਂ। ਕਿੰਨੀਆਂ ਸੋਹਣੀਆਂ ਉਦਾਹਰਨਾਂ ਦਿੱਤੀਆਂ ਗੁਰੂ ਪਾਤਸ਼ਾਹ। ਮਹਾਰਾਜ ਕਹਿੰਦੇ ਰਾਮ ਨਾਮ ਰਸ ਰਾਮ ਰਸਾਇਣ, ਹਰ ਸੇਵੋ ਸੰਤ ਜਨੋ। ਇਹ ਦੁਨੀਆ ਦੇ ਲੋਕੋ, ਇਹ ਪ੍ਰਭੂ ਪਰਮਾਤਮਾ ਦਾ ਨਾਮ ਜਿਹੜਾ ਸਾਰੇ ਰਸਾਂ ਨਾਲ ਭਰਿਆ ਪਿਆ, ਬੜਾ ਮਿੱਠਾ ਇਹ ਰਸਾਇਣ ਹੈ। ਤੇ ਫਿਰ ਇੱਕ ਕੰਮ ਕਰਨਾ ਚਾਹੀਦਾ, ਇਸ ਨਾਮ ਰਸ ਨੂੰ ਸੇਵਦੇ ਰਹਿਣਾ ਚਾਹੀਦਾ, ਇਹਨੂੰ ਵਰਤਦੇ ਰਹਿਣਾ ਚਾਹੀਦਾ, ਤਾਂ ਕਿ ਤੁਹਾਡੇ ਜੀਵਨ 'ਚ ਵੀ ਰਸ ਭਰ ਜਾਏ। ਗੁਰੂ ਦੀ ਹਜ਼ੂਰੀ 'ਚ ਕਹਿ ਰਿਹਾ ਸਾਧ ਸੰਗਤ, ਜਿੰਨੇ ਪਿਆਰ ਨਾਲ ਤੁਸੀਂ ਬਾਣੀ ਪੜ੍ਹੋਗੇ ਨਾ, ਜਿੰਨੀ ਭਾਵਨਾ ਦੇ ਨਾਲ ਥੋੜ੍ਹੀ ਬਾਣੀ ਪੜ੍ਹਨੀ, ਜਿੰਨੇ ਪਿਆਰ ਦੇ ਨਾਲ ਪੜ੍ਹੋਗੇ, ਤੁਸੀਂ ਦੇਖਿਓ ਅੰਦਰ ਕਿਵੇਂ ਰਸ ਭਰਦਾ ਜਾਂਦਾ।
ਜ਼ਬਾਨ 'ਚ ਵੀ ਕਿਵੇਂ ਰਸ ਆਏਗਾ? ਇਹ ਰਸ ਸਾਰਾ ਬਾਣੀ ਦਾ ਹੁੰਦਾ, ਕਿਸੇ ਬੰਦੇ ਦਾ ਆਪਣਾ ਰਸ ਨਹੀਂ ਹੁੰਦਾ। ਜਿੰਨੇ ਪਿਆਰ ਨਾਲ ਬਾਣੀ ਪੜ੍ਹਾਂਗੇ, ਜਿੰਨੇ ਮਨ ਲਾ ਕੇ ਬਾਣੀ ਪੜ੍ਹਾਂਗੇ, ਤੁਸੀਂ ਦੇਖਿਓ ਇੰਜ ਪ੍ਰਤੀਤ ਹੋਏਗਾ ਜੀ, ਇਹ ਕਰਕੇ ਵੇਖਣ ਵਾਲੀਆਂ ਚੀਜ਼ਾਂ ਨੇ ਕਿ ਬਾਣੀ ਪੜ੍ਹਦਿਆਂ ਪੜ੍ਹਦਿਆਂ ਇਸ ਤਰ੍ਹਾਂ ਹੋਵੇਗਾ ਜਿਵੇਂ ਅੰਮ੍ਰਿਤ ਦੇ ਘੁੱਟ ਭਰੋ ਰਹੇ ਨੇ, ਕਿਉਂਕਿ ਬਾਣੀ ਸਾਰੀ ਰਸ ਨਾਲ ਭਰੀ ਪਈ ਹੈ ਨਾ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਨ ਸੁਨ ਹੋਵੈ ਪਰਮ ਗਤ ਮੇਰੀ। ਇਹ ਅੰਮ੍ਰਿਤ ਰਸ ਨਾਲ ਭਰੀ ਪਈ ਹੈ। ਰਾਮ ਨਾਮ ਰਸ ਰਾਮ ਰਸਾਇਣ, ਹਰ ਸੇਵੋ ਸੰਤ ਜਨੋ। ਤੇ ਅੱਜ ਦੇ ਸ਼ਬਦ ਦੀ ਸੰਪੂਰਨਤਾ ਕਰਦਿਆਂ ਗੁਰੂ ਰਾਮਦਾਸ ਮਹਾਰਾਜ ਕੀ ਕਿਰਪਾ ਕਰਦੇ ਨੇ, ਚਾਰ ਪਦਾਰਥ ਚਾਰੇ ਪਾਏ, ਗੁਰਮਤਿ ਨਾਨਕ ਹਰ ਭਜੋ। ਹੇ ਸੰਤ ਜਨੋ, ਦੁਨੀਆ ਤੇ ਚਾਰ ਪਦਾਰਥ ਮੰਨੇ ਜਾਂਦੇ ਨੇ। ਤੂੰ ਕਿਤੇ ਗੁਰੂ ਦੀ ਮੱਤ ਲੈ ਕੇ ਤੁਰ ਤਾਂ ਸਹੀ, ਤੂੰ ਗੁਰੂ ਦੀ ਸ਼ਰਨ ਵਿੱਚ ਆ, ਇਹ ਚਾਰੇ ਦੇ ਚਾਰੇ ਪਦਾਰਥ ਜਿਹੜੇ ਨੇ ਇਹ ਤੇਰੀ ਝੋਲੀ ਵਿੱਚ ਪੈ ਜਾਣਗੇ। ਚਾਰ ਪਦਾਰਥ ਕਿਹੜੇ ਨੇ? ਧਰਮ, ਅਰਥ, ਕਾਮ, ਮੋਖ। ਆਪਾਂ ਪੜ੍ਹਨੇ ਆ ਸੁਖਮਨੀ ਸਾਹਿਬ ਦੀ ਪਾਵਨ ਬਾਣੀ ਦੇ ਅੰਦਰ ਵੀ ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਇਹ ਸਾਰੇ ਪਦਾਰਥ ਤੇਰੀ ਝੋਲੀ ਵਿੱਚ ਆ ਜਾਣਗੇ ਜਦੋਂ ਤੂੰ ਗੁਰੂ ਦੀ ਮੱਤ ਤੇ ਤੁਰ ਕੇ ਉਸ ਪ੍ਰਭੂ ਪਰਮਾਤਮਾ ਦਾ ਨਾਮ ਭਜਣਾ, ਉਹਦਾ ਨਾਮ ਸਿਮਰਨਾ ਸ਼ੁਰੂ ਕਰ ਦੇਂਗਾ। ਤੇਰੇ ਜੀਵਨ 'ਚ ਇੱਕ ਵੱਖਰਾ ਰਸ ਭਰ ਜਾਏਗਾ। ਉਸ ਰਸ ਦੇ ਨਾਲ ਤੂੰ ਇਸ ਸੰਸਾਰ ਸਾਗਰ ਤੋਂ ਤਰ ਜਾਏਗਾ, ਤੇਰਾ ਸੰਸਾਰ ਤੇ ਆਣਾ ਸਫਲਾ ਹੋ ਜਾਏਗਾ। ਇਹ ਲੋਕ ਸੁਖੀ ਹੈ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਬੜੇ ਪਿਆਰ ਦੇ ਨਾਲ ਗੁਰੂ ਦੀਆਂ ਬਾਤਾਂ ਸਰਵਣ ਕਰਦੇ ਹੋ ਜੀ। ਇਤਨੀਆਂ ਕੁ ਬੇਨਤੀਆਂ ਪ੍ਰਵਾਨ, ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਉਮੀਦ ਹੈ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਿ।